ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪੰਜਾਬ ਹੈ, ਜਿਹੜਾ ਕਿ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਜਿੱਥੇ ਪਹਿਲਾਂ ਹਰ ਬੰਦਾ ਆ ਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਾ ਸੀ, ਪਰ ਅੱਜ ਪੰਜਾਬ ਦੇ ਵਿੱਚ ਇੱਕ ਐਸਾ ਮਾਹੌਲ ਪੈਦਾ ਹੋ ਗਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ, ਅੱਜ ਹਰ ਬੰਦਾ ਡਰਿਆ ਡਰਿਆ ਮਹਿਸੂਸ ਕਰਦਾ ਹੈ। ਅੱਜ ਤੁਸੀਂ ਹੈਰਾਨ ਹੋਵੋਗੇ, ਇੰਨੀਆਂ ਲੁੱਟਾਂ ਖੋਹਾਂ ਵਧ ਗਈਆਂ ਨੇ, ਕੋਈ ਬੰਦਾ ਸੁਰੱਖਿਅਤ ਨਹੀਂ। ਘਰਾਂ 'ਚ ਬੀਬੀਆਂ ਦੇ ਵੜ ਕੇ ਚੈਨੀਆਂ ਲਾਹੀਆਂ ਜਾ ਰਹੀਆਂ ਨੇ, ਵਾਲੀਆਂ ਲਾਹੀਆਂ ਜਾ ਰਹੀਆਂ ਨੇ, ਚੂੜੀਆਂ ਲਾਹੀਆਂ ਜਾ ਰਹੀਆਂ ਨੇ, ਹੋਰ ਚੀਜ਼ਾਂ ਖੋਹੀਆਂ ਜਾ ਰਹੀਆਂ ਨੇ। ਦੁਕਾਨਦਾਰਾਂ ਤੋਂ ਸ਼ਰੇਆਮ ਦੁਕਾਨਾਂ ਦੇ ਵਿੱਚ ਵੜ ਕੇ ਲੁੱਟਿਆ ਜਾ ਰਿਹਾ। ਹਰ ਖੇਤਰ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ। ਸੜਕਾਂ ਦੇ ਉੱਤੇ ਗੱਡੀਆਂ ਲੁੱਟ ਲਈਆਂ ਜਾਂਦੀਆਂ, ਪੈਸੇ ਲੁੱਟ ਲਏ ਜਾਂਦੇ ਆ। ਕਿਤੇ ਵੀ ਕੋਈ ਚੀਜ਼ ਸੁਰੱਖਿਅਤ ਨਹੀਂ ਹੈਗੀ, ਹਰ ਬੰਦਾ ਸੁਰੱਖਿਅਤ ਨਹੀਂ ਹੈਗਾ। ਰਾਤ ਦੀ ਤਾਂ ਹਾਲਾਤ ਇਹ ਹੋਈ ਹੈ, ਕੋਈ ਵੀ ਬੰਦਾ ਛੋਟੀਆਂ ਸੜਕਾਂ ਤੇ ਜਾਣ ਤੋਂ ਡਰਦਾ, ਕੋਈ ਜਾਣ ਨੂੰ ਤਿਆਰ ਨਹੀਂ ਹੈਗਾ। ਛੋਟੀਆਂ ਸੜਕਾਂ ਤੇ ਕੋਈ ਸਫ਼ਰ ਹੀ ਨਹੀਂ ਕਰਦਾ ਰਾਤ ਨੂੰ। ਸੋ ਇੰਨਾ ਡਰ ਦਾ ਮਾਹੌਲ ਹੋ ਗਿਆ। ਤੁਸੀਂ ਹੈਰਾਨ ਹੋਵੋਗੇ, ਕਿਸਾਨ ਆਪਦੇ ਖੇਤਾਂ 'ਚ ਰਾਤ ਨੂੰ ਡਰਦੇ ਮਾਰੇ ਪਾਣੀ ਲਾਉਣ ਨਹੀਂ ਜਾਂਦੇ। ਕਿੱਡੀ ਵੱਡੀ ਸਥਿਤੀ ਜਿਹੜੀ ਖਤਰਨਾਕ ਪੈਦਾ ਹੋ ਗਈ। ਕਿਸਾਨ ਜਿਹੜਾ ਕਦੇ ਨਹੀਂ ਸੀ ਕਿਸੇ ਤੋਂ ਡਰਦਾ, ਉਹ ਵੀ ਇਹਨਾਂ ਨਸ਼ੇੜੀਆਂ ਤੋਂ, ਲੁਟੇਰਿਆਂ ਤੋਂ ਡਰਦਾ, ਹੁਣ ਖੇਤਾਂ 'ਚ ਆਪਦੇ ਪਾਣੀ ਵੀ ਨਹੀਂ ਜਾਣਾ ਚਾਹੁੰਦਾ। ਤੇ ਖੇਤਾਂ ਦੇ ਵਿੱਚ ਕਿਸਾਨਾਂ ਦੇ ਟਿਊਬਵੈੱਲਾਂ ਦੇ ਮੋਟਰਾਂ ਦੇ ਜਿਹੜੇ ਹੈਗੇ ਤਾਰਾਂ ਲਾਹ ਲਈਆਂ ਜਾਂਦੀਆਂ, ਮੋਟਰਾਂ ਦੇ ਟਰਾਂਸਫਾਰਮਰ ਜਿਹੜਾ ਉਹਨਾਂ ਦਾ ਤੇਲ ਕੱਢ ਲਿਆ ਜਾਂਦਾ, ਤਾਂਬਾ ਕੱਢ ਲਿਆ ਜਾਂਦਾ। ਨਿੱਕੀ ਨਿੱਕੀ ਕਿਤੋਂ ਵੀ ਕੋਈ ਚੀਜ਼ ਇਹਨਾਂ ਨੂੰ ਥਿਆ ਜੇ, ਇਹ ਨਸ਼ੇੜੀ ਜਾਂ ਜਿਹੜੇ ਚੋਰ ਨੇ ਛੋਟੇ ਛੋਟੇ ਹੈ ਤਾਂ ਜ਼ਿਆਦਾ ਨਸ਼ਿਆਂ ਦੇ ਕਰਕੇ, ਨਸ਼ੇ ਦੀ ਜਦੋਂ ਇਹਨੇ ਤੋੜ ਲੱਗਦੀ ਹੈ ਫਿਰ ਇਹ ਕੁਝ ਵੀ ਨਹੀਂ ਛੱਡਦੇ। ਫਿਰ ਉੱਥੋਂ ਕੁਝ ਵੀ ਥਿਆ ਜੇ ਉਹੀ ਚੱਕ ਲੈਂਦੇ ਆ, ਤੇ ਕਿਸੇ ਨੂੰ ਵੀ ਥਿਆ ਜੇ ਉਸੇ ਨੂੰ ਲੁੱਟ ਲੈਂਦੇ ਆ। ਕੋਈ ਨਹੀਂ ਵੇਂਹਦੇ ਗਰੀਬ ਹੈ, ਅਮੀਰ ਹੈ, ਚੰਗਾ ਹੈ, ਮਾੜਾ ਹੈ, ਕੁਝ ਵੀ ਹੈ। ਇੱਕ ਕਿਸਮ ਦਾ ਬਹੁਤ ਜਾਣੀ ਮਾੜਾ ਮਾਹੌਲ ਹੈ। ਜੇ ਕੋਈ ਮੂਹਰੋਂ ਮਾੜਾ ਜਿਹਾ ਆਕੜਦਾ ਤਾਂ ਜਾਂ ਉਹਦੇ ਛੁਰਾ ਮਾਰ ਦਿੱਤਾ ਜਾਂਦਾ ਜਾਂ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਜੇ ਕਿਸੇ ਕੋਲ ਕੁਝ ਨਹੀਂ ਥਿਆਉਂਦਾ ਫਿਰ ਉਹਨੂੰ ਕੁੱਟਦੇ ਆ ਵੀ ਤੂੰ ਪੈਸੇ ਕਿਉਂ ਨਹੀਂ ਕੋਲੇ ਰੱਖੇ, ਤੂੰ ਮੋਬਾਈਲ ਕਿਉਂ ਨਹੀਂ ਕੋਲੇ ਰੱਖਿਆ। ਕੁਝ ਵੀ ਥਿਆ ਜੇ, ਮੋਬਾਈਲ ਥਿਆ ਜੇ, ਘੜੀ ਥਿਆ ਜੇ, ਕੁਝ ਥਿਆ ਜੇ, ਜਿੰਨੇ ਕੁ ਰੁਪਈਏ ਤੇ ਜੇਬ ਚੋਂ ਥਿਆ ਜਾਣ ਉਹ ਖੋਹ ਲਏ ਜਾਂਦੇ ਆ। ਸੋ ਇਹੋ ਜਿਹਾ ਮਾਹੌਲ, ਬਦਅਮਨੀ ਵਾਲਾ ਜਿਹੜਾ ਮਾਹੌਲ ਹੈ, ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ, ਜਿਹਦੇ 'ਚ ਹਰ ਇਨਸਾਨ ਇਸ ਵੇਲੇ ਕਿਤੇ ਵੀ ਕੋਈ ਰਹਿੰਦਾ, ਚਾਹੇ ਪਿੰਡ 'ਚ ਹੈ, ਚਾਹੇ ਸ਼ਹਿਰ 'ਚ ਹੈ, ਚਾਹੇ ਉਹਨੇ ਕਿਤੇ ਜਾਂ ਬਾਹਰ ਅੰਦਰ ਜਾਣ ਤੋਂ ਡਰਦਾ ਹੈ, ਤੇ ਘਰੇ ਬੈਠਾ ਵੀ ਡਰੀ ਜਾਂਦਾ ਵੀ ਕਿਤੇ ਘਰੇ ਹੀ ਨਾ ਚਾਰ ਲੁਟੇਰੇ ਆ ਕੇ ਮੈਨੂੰ ਘਰੋਂ ਹੀ ਨਾ ਲੁੱਟ ਕੇ ਲੈ ਜਾਣ। ਸੋ ਇਹ ਮਾਹੌਲ ਨੂੰ ਖਤਮ ਕਰਨਾ ਚਾਹੀਦਾ। ਇਸ ਵੇਲੇ ਬਹੁਤ ਹੀ ਜ਼ਿਆਦਾ ਜਿਹੜਾ ਮਾਹੌਲ ਹੈ ਪੰਜਾਬ ਦਾ, ਇਹਨਾਂ ਗੱਲਾਂ ਕਰਕੇ ਵਿਗੜਿਆ ਹੋਇਆ, ਬਹੁਤ ਡਰ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਹੈ। ਨਸ਼ੇੜੀਆਂ ਕਰਕੇ ਜ਼ਿਆਦਾ ਨਸ਼ੇੜੀਆਂ ਨੇ ਇਹ ਜਿਹੜਾ ਜ਼ਿਆਦਾ ਹੋਇਆ, ਜਾਂ ਕ੍ਰਿਮੀਨਲ ਲੋਕ ਨੇ ਜਾਂ ਨਸ਼ੇੜੀ ਨੇ। ਤੇ ਪੁਲਿਸ ਵੀ ਇਹਨਾਂ ਨੂੰ ਕੁਝ ਨਹੀਂ ਕਹਿੰਦੀ। ਚੋਰੀਆਂ ਹੋ ਰਹੀਆਂ ਨੇ, ਪੁਲਿਸ ਰਪਟਾਂ ਹੀ ਨਹੀਂ ਕਰਦੀ। ਅੱਸੀ ਪਰਸੈਂਟ ਚੋਰੀਆਂ ਦੀ, ਲੁੱਟਾਂ ਖੋਹਾਂ ਦੀ ਰਪਟ ਹੀ ਨਹੀਂ ਕੀਤੀ ਜਾਂਦੀ, ਦਰਜ ਪਰਚਾ ਹੀ ਨਹੀਂ ਦਰਜ ਕੀਤਾ ਜਾਂਦਾ, ਤੇ ਲੋਕੀ ਹੰਬ ਹੁੰਬ ਕੇ ਹਟ ਜਾਂਦੇ ਨੇ, ਚੁੱਪ ਕਰ ਜਾਂਦੇ ਨੇ। ਸੋ ਪੁਲਿਸ ਦੇ ਵੀ ਮੈਂ ਕਹਿੰਦਾ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ। ਪੁਲਿਸ ਵੀ ਐਸੀ ਜਦੋਂ ਉਹਨਾਂ ਨਾਲ ਗੱਲ ਕਰਦੇ ਉਹ ਕਹਿੰਦੇ ਨਸ਼ੇੜੀ ਜਦੋਂ ਥਾਣੇ 'ਚ ਆ ਜਾਂਦੇ ਆ, ਜੇ ਅਸੀਂ ਇਹਨਾਂ ਨੂੰ ਫੜ ਲੈਂਦੇ ਆ, ਇਹਨਾਂ ਦੀ ਜਾਨ ਟੁੱਟਦੀ ਹੈ। ਕਈ ਵਾਰੀ ਕਿਸੇ ਨਾ ਕਿਸੇ ਦੀ ਨਸ਼ੇੜੀ ਦੀ ਨਸ਼ਾ ਨਾ ਮਿਲਣ ਕਰਕੇ ਇੱਥੇ ਮੌਤ ਵੀ ਹੋ ਸਕਦੀ ਹੈ, ਕਈ ਥਾਈਂ ਹੋਇਆ। ਤੇ ਫਿਰ ਲੋਕ ਕਹਿੰਦੇ ਸਾਡੇ ਬਾਰਾਂ 'ਚ ਧਰਨਾ ਲਾ ਲੈਂਦੇ ਆ ਥਾਣਿਆਂ 'ਚ ਆ ਕੇ, ਫਿਰ ਸਾਨੂੰ ਕਹਿੰਦੇ ਵੀ ਉੱਥੇ ਇਹਨਾਂ ਤੇ ਪਰਚਾ ਦਿਓ ਪੁਲਿਸ ਵਾਲਿਆਂ ਤੇ, ਇਹਨਾਂ ਨੇ ਕੁੱਟ ਕੇ ਮਾਰਤਾ ਜੀ। ਸੋ ਇਹ ਸਾਰੀਆਂ ਸਥਿਤੀਆਂ ਨੂੰ ਬਚਣਾ ਚਾਹੀਦਾ, ਪੁਲਿਸ ਨੂੰ ਫੇਰ ਹੈਂਡ ਵੀ ਦੇਣਾ ਚਾਹੀਦਾ ਤੇ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਪੁਲਿਸ ਕੋਈ ਨਜਾਇਜ਼ ਕਰੇ। ਜਿੱਥੇ ਜਾਇਜ਼ ਹੈ ਪੁਲਿਸ, ਉੱਥੇ ਪੁਲਿਸ ਨੂੰ ਇਹੋ ਜਿਹੀਆਂ ਗੱਲਾਂ ਦੇ ਵਿੱਚ ਤੰਗ ਵੀ ਨਹੀਂ ਕਰਨਾ ਚਾਹੀਦਾ, ਉਹਨਾਂ ਤੇ ਕੋਈ ਨਜਾਇਜ਼ ਪਰਚਾ ਪੁਲਿਸ ਤੇ ਵੀ ਨਹੀਂ ਦੇਣਾ ਚਾਹੀਦਾ ਤੇ ਨਾ ਪੁਲਿਸ ਨੂੰ ਕੋਈ ਕਿਸੇ ਤੇ ਕੋਈ ਨਜਾਇਜ਼ ਗੱਲ ਕਰਨੀ ਚਾਹੀਦੀ ਹੈ। ਜੋ ਜਾਇਜ਼ ਵਰਤਾਰਾ ਜਿਹਦੇ ਨਾਲ ਠੀਕ ਹੋ ਸਕਦਾ ਉਹ ਪੁਲਿਸ ਨੂੰ ਤਕੜੀ ਕਰਨਾ ਤਾਂ ਸਾਨੂੰ ਕਿਸੇ ਨਾ ਕਿਸੇ ਸਮੇਂ ਤੇ ਪਏਗਾ। ਪੁਲਿਸ ਦੀ ਵੀ ਇਸ ਵੇਲੇ ਹਾਲਤ ਹੈ ਜਿਹੜੀ ਉਹ ਬੇਵਸੀ ਵਾਲੀ ਹੈ, ਉਹ ਵੀ ਬਸ ਆਪਦਾ ਇੱਕ ਕਿਸਮ ਦਾ ਡੰਗ ਹੀ ਟਪਾਉਂਦੇ ਆ। ਤੇ ਰਿਸ਼ਵਤ ਇੰਨੀ ਵੱਧ ਗਈ ਹੈ ਹਰ ਖੇਤਰ ਦੇ ਵਿੱਚ, ਕੋਈ ਕੰਮ ਰਿਸ਼ਵਤ ਬਿਨਾਂ ਹੁੰਦਾ ਨਹੀਂ। ਮੋਟੀ ਰਿਸ਼ਵਤ ਹੈ, ਕਿਸੇ ਕੰਮ 'ਚ ਹੀ ਲੈ ਲਓ, ਚਾਹੇ ਜਿਹੜਾ ਮੈਂ ਇੱਕ ਇੱਕ ਦਾ ਨਾਂ ਲਵਾਂ ਤਾਂ ਆਖੋ ਨਹੀਂ, ਸਾਡੇ ਮਹਿਕਮੇ ਨੂੰ ਕਹਿੰਦੇ ਆ, ਹਰੇਕ ਦਾ ਹੀ ਹੈ। ਆਹ ਲਾਇਸੈਂਸ ਆ ਅਸਲੇ ਦਾ, ਜਿਹੜਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹਜ਼ਾਰ ਰੁਪਏ 'ਚ ਬਣ ਜਾਂਦਾ ਸੀ, ਸਾਰਾ ਖਰਚਾ ਟੋਟਲ ਫੀਸਾਂ ਫੂਸਾਂ ਲਾ ਕੇ ਹਜ਼ਾਰ ਕੁ ਰੁਪਈਆ ਮਸਾਂ ਲੱਗਦਾ ਸੀ, ਤੇ ਹੁਣ ਇੱਕ ਲੱਖ ਰੁਪਈਆ ਇੱਕ ਲਾਇਸੈਂਸ ਬਣਾਉਣ ਦਾ ਖਰਚਾ, ਉਹ ਵੀ ਬੜਾ ਖੱਜਲ ਹੋਣਾ ਪੈਂਦਾ, ਬੜੀਆਂ ਸਿਫਾਰਸ਼ਾਂ ਨਾਲ ਫਾਈਲਾਂ ਲੈਣੀਆਂ ਪੈਂਦੀਆਂ ਨੇ, ਬਹੁਤ ਜਾਣੀ ਔਖਾ ਮਾਹੌਲ ਹੈ। ਸੋ ਇਹ ਡਿਊਟੀ ਹੈ ਸਰਕਾਰ ਦੀ, ਜਾਂ ਸਰਕਾਰ ਆਪਣੀ ਡਿਊਟੀ ਨਿਭਾਵੇ ਜਾਂ ਸਰਕਾਰ ਛੱਡ ਦੇ, ਆਪੇ ਕੋਈ ਹੋਰ ਕਰ ਲੂਗਾ ਜੇ ਨਹੀਂ ਚਲਾ ਸਕਦੀ ਸਰਕਾਰ। ਸੋ ਇਹਨੂੰ ਦੱਬ ਕੇ ਜਿਹੜਾ ਇਹ ਜਿਹੜਾ ਲਾ ਐਂਡ ਆਰਡਰ ਦਾ ਜਿਹੜਾ ਮਸਲਾ ਹੈ, ਜਿਹੜਾ ਮਾਹੌਲ ਹੈ ਬਦਅਮਨੀ ਦਾ ਪੰਜਾਬ ਦੇ ਵਿੱਚ, ਲੁੱਟਾਂ ਖੋਹਾਂ, ਚੋਰੀਆਂ, ਨਸ਼ੇ ਪੱਤੇ ਦਾ, ਇਹਨੂੰ ਸਰਕਾਰ ਨੂੰ ਬਦਲਣਾ ਚਾਹੀਦਾ। ਮੀਟਿੰਗ ਕੀਤੀ ਹੈ ਡੀਸੀ ਐਸਐਸਪੀ ਨਾਲ ਮੁੱਖ ਮੰਤਰੀ ਨੇ, ਹੋ ਸਕਦਾ ਚੰਗੇ ਰਿਜ਼ਲਟ ਆਉਣ, ਆਸ ਕਰਨੀ ਚਾਹੀਦੀ ਹੈ। ਪਰ ਜੋ ਹਾਲਾਤ ਵਿਗੜ ਗਏ ਨੇ, ਜਿੱਥੇ ਤੱਕ ਚਲੀ ਗਈ ਹੈ, ਮੈਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਇਹਦੇ ਉੱਤੇ ਕੋਈ ਕਾਬੂ ਪਾ ਲੂਗੀ। ਸੋ ਸੱਚੇ ਪਾਤਸ਼ਾਹ ਹੀ ਕੋਈ ਕਿਰਪਾ ਕਰਨ ਪੰਜਾਬ ਦੇ ਉੱਤੇ, ਮਿਹਰ ਭਰਿਆ ਉਹਦੇ ਤੇ ਹੱਥ ਰੱਖਣ, ਜਿਹਦੇ ਨਾਲ ਪੰਜਾਬ ਦੀ ਜਿਹੜੀ ਹਾਲਤ ਹੈ ਉਹ ਠੀਕ ਹੋ ਜੇ। ਪੰਜਾਬ ਦੇ ਲੋਕ ਜਿਵੇਂ ਪਹਿਲਾਂ ਖੁਸ਼ੀਆਂ ਖੇੜੇ ਹੱਸਦੇ ਖੇਡਦੇ ਰਹਿੰਦੇ ਸੀ, ਦਿਨ ਪਰ ਰਾਤ ਤੁਰੇ ਫਿਰਦੇ ਸੀ, ਉਹੀ ਸਥਿਤੀ ਪੰਜਾਬ ਦੇ ਵਿੱਚ ਮੁੜ ਕੇ ਅਸੀਂ ਕਾਮਨਾ ਕਰਦੇ ਹਾਂ ਸੱਚੇ ਪਾਤਸ਼ਾਹ ਤੋਂ ਪੰਜਾਬ ਦੇ ਵਿੱਚ ਫੇਰ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।